ਬਰਤਾਨੀਆ ਦੇ ਵਿੱਚ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ ਨੇ ਤੇ ਲੇਬਰ ਪਾਰਟੀ ਨੇ ਵੱਡੇ ਪੱਧਰ ਤੇ ਜਿੱਤ ਪ੍ਰਾਪਤ ਕੀਤੀ ਹੈ। ਪਰ ਪੰਜਾਬੀਆਂ ਲਈ ਖਾਸ ਗੱਲ ਇਹ ਹੈ ਕਿ ਪੰਜਾਬੀਆਂ ਦੇ ਵਿੱਚੋਂ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਵਾਰ ਪਾਰਲੀਮੈਂਟ 'ਚ ਪਹੁੰਚੇ ਆ। ਕਿਹੜੇ-ਕਿਹੜੇ ਆਗੂ ਕਿਹੜੀ-ਕਿਹੜੀ ਪਾਰਟੀ ਤੋਂ ਜਿੱਤ ਕੇ ਪਹੁੰਚੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਲਗਭਗ ਨੌਂ ਪੰਜਾਬੀ ਜਿਹੜੇ ਆ, ਉਹਨਾਂ ਨੇ ਬਰਤਾਨੀਆ ਦੀਆਂ ਜਿਹੜੀਆਂ ਪਾਰਲੀਮੈਂਟ ਚੋਣਾਂ ਨੇ ਉਹਨਾਂ 'ਚ ਜਿੱਤ ਪ੍ਰਾਪਤ ਕੀਤੀ ਹੈ। ਨੌਂ ਦੇ ਵਿੱਚੋਂ ਵੀ ਜ਼ਿਆਦਾਤਰ ਲੇਬਰ ਪਾਰਟੀ ਦੇ ਨਾਲ ਸੰਬੰਧਿਤ ਨੇ, ਲੇਬਰ ਪਾਰਟੀ ਦੇ ਜ਼ਿਆਦਾਤਰ ਉਮੀਦਵਾਰ ਜਿੱਤੇ ਨੇ। ਤਨਮਨਜੀਤ ਸਿੰਘ ਢੇਸੀ ਇੱਕ ਵਾਰ ਫਿਰ ਪਾਰਲੀਮੈਂਟ 'ਚ ਪਹੁੰਚ ਗਏ ਨੇ। ਬੜੀ ਧੜੱਲੇਦਾਰ ਆਵਾਜ਼ ਨੇ, ਪੰਜਾਬੀਆਂ ਦੇ ਮੁੱਦੇ ਲਗਾਤਾਰ ਉਧਰ ਵੀ ਚੱਕਦੇ ਰਹੇ ਨੇ ਅਤੇ ਜਿਹੜਾ ਇਸ ਵਾਲੇ ਪੰਜਾਬ ਦੇ ਮੁੱਦੇ ਵੀ ਉਹਨਾਂ ਨੇ ਉਹਨਾਂ ਦੇ ਚੁੱਕਣ ਦੇ ਨਾਲ ਉਹਨਾਂ ਨੂੰ ਕੌਮਾਂਤਰੀ ਮੰਚ ਮਿਲਿਆ। ਤਾਂ ਦੇਖੀਏ, ਬ੍ਰਿਟੇਨ ਦੇ ਵਿੱਚ ਹੋਈਆਂ ਆਮ ਚੋਣਾਂ ਦੇ ਵਿੱਚ ਪੰਜਾਬੀ ਮੂਲ ਦੇ ਕਰੀਬ ਨੌਂ ਆਗੂ ਹੈ ਜਿਹੜੇ ਉਹ ਚੋਣ ਜਿੱਤਣ ਦੇ ਵਿੱਚ ਸਫਲ ਰਹੇ ਨੇ। ਜ਼ਿਆਦਾਤਰ ਆਗੂ ਜਿਹੜੇ ਆ ਸੱਤਾਧਾਰੀ ਲੇਬਰ ਪਾਰਟੀ ਦੇ ਟਿਕਟ ਤੇ ਚੁਣਾ ਚੋਣਾਂ ਜਿੱਤੀਆਂ ਜਿੱਤੀਆਂ ਨੇ। ਇਹਨਾਂ ਸਭ ਦੇ ਵਿੱਚ ਪ੍ਰਮੁੱਖ ਨਾਮ ਲੇਬਰ ਪਾਰਟੀ ਦੇ ਤਨਮਨਜੀਤ ਸਿੰਘ ਢੇਸੀ ਦਾ ਆ। ਉਹ ਮੂਲ ਰੂਪ ਦੇ ਵਿੱਚ ਜਲੰਧਰ ਦੇ ਰਹਿਣ ਵਾਲੇ ਨੇ। ਉਹ ਤੀਜੀ ਵਾਰ ਸਾਂਸਦ ਬਣੇ ਨੇ। ਇਸ ਜਿੱਤ ਦੀ ਖੁਸ਼ੀ ਦੇ ਵਿੱਚ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਖੁਸ਼ੀ ਵੀ ਮਨਾਈ ਜਾ ਰਹੀ ਹੈ। ਇਸੇ ਨਾਲ ਹੀ ਚੋਣ ਜਿੱਤਣ ਵਾਲੇ ਸਾਰੇ ਸਾਰੇ ਪੰਜਾਬੀਆਂ ਨੂੰ ਵਧਾਈ ਵੀ ਦਿੱਤੀ ਜਾ ਰਹੀ ਹੈ। ਇਸ ਵਾਰ ਬ੍ਰਿਟੇਨ ਦੇ ਵਿੱਚ ਇਹਨਾਂ ਚੋਣਾਂ ਦੇ ਦੌਰਾਨ ਰਾਜਨੀਤਿਕ ਪਾਰਟੀਆਂ ਨੇ ਵੀਹ ਤੋਂ ਜ਼ਿਆਦਾ ਭਾਰਤੀ ਮੂਲ ਅਤੇ ਪੰਜਾਬੀਆਂ ਨੂੰ ਜਿਹੜੀ ਹੈ ਉਹ ਟਿਕਟਾਂ ਦੇ ਕੇ ਮੈਦਾਨ 'ਚ ਉਤਾਰਿਆ ਸੀ, ਕਿਉਂਕਿ ਇੱਥੇ ਪੰਜਾਬੀਆਂ ਦੀ ਸੰਖਿਆ ਵੱਡੀ ਗਿਣਤੀ ਵਿੱਚ ਹੈ। ਹਾਲਾਂਕਿ ਇਸ ਵਾਰ ਲਗਾਤਾਰ ਚੋਣ ਜਿੱਤਦੇ ਆ ਰਹੇ ਲੇਬਰ ਪਾਰਟੀ ਪਾਰਟੀ ਦੇ ਸੰਸਦ ਮੈਂਬਰ ਵਰਿੰਦਰ ਸ਼ਰਮਾ ਮੈਦਾਨ ਦੇ ਵਿੱਚੋਂ ਹਟ ਗਏ ਸਨ। ਉਹ ਜਲੰਧਰ ਦੇ ਰਹਿਣ ਵਾਲੇ ਨੇ ਤੇ ਲੰਬੇ ਸਮੇਂ ਤੋਂ ਬ੍ਰਿਟੇਨ ਦੇ ਵਿੱਚ ਵਸੇ ਹੋਏ ਨੇ। ਹਾਲਾਂਕਿ ਪਿਛਲੇ ਚੋਣਾਂ ਦੇ ਵਿੱਚ ਲਗਾਤਾਰ ਤਿੰਨ ਚੋਣਾਂ ਉਹ ਜਿੱਤਣ ਦੇ ਵਿੱਚ ਸਫਲ ਰਹੇ ਸੀ। ਵਰਿੰਦਰ ਸ਼ਰਮਾ ਬੜਾ ਪ੍ਰਸਿੱਧ ਨਾਮ ਨੇ ਪ੍ਰਵਾਸੀ ਭਾਰਤੀਆਂ ਦੇ ਵਿੱਚ, ਪ੍ਰਵਾਸੀ ਪੰਜਾਬੀਆਂ ਦੇ ਵਿੱਚ। ਜੇਕਰ ਰਾਜਨੀਤੀ ਦੇ ਵਿੱਚ ਕਿਸੇ ਨੇ ਝੰਡੇ ਗੱਡੇ ਨੇ ਤੇ ਉਹ ਵਰਿੰਦਰ ਸ਼ਰਮਾ ਦਾ ਨਾਮ ਬਹੁਤ ਸਤਿਕਾਰ ਤੇ ਮਾਣ ਨਾਲ ਲਿਆ ਜਾਂਦਾ ਹੈ। ਲੇਬਰ ਪਾਰਟੀ ਨਾਲ ਲੰਬੇ ਸਮੇਂ ਤੋਂ ਜੁੜੇ ਰਹੇ ਨੇ। ਜੇਕਰ ਗੱਲ ਕਰੀਏ ਇਸ ਤੋਂ ਇਲਾਵਾ ਪ੍ਰੀਤ ਕੌਰ ਗਿੱਲ ਦੀ, ਜੋ ਕਿ ਤੀਜੀ ਵਾਰ ਪਹੁੰਚੀ ਆ ਪਾਰਲੀਮੈਂਟ ਦੇ ਵਿੱਚ। ਲੇਬਰ ਪਾਰਟੀ ਦੀ ਪ੍ਰੀਤ ਕੌਰ ਨੇ ਤੀਜੀ ਵਾਰ ਜਿੱਤ ਹਾਸਲ ਕੀਤੀ ਹੈ। ਪ੍ਰੀਤ ਕੌਰ ਗਿੱਲ ਜਿਹੜੀ ਹੈ ਬਰਮਿੰਘਮ ਸੀਟ ਤੋਂ ਚੋਣ ਜਿੱਤ ਕੇ ਜਿਹੜਾ ਉਹ ਪਹੁੰਚੇ ਨੇ ਪਾਰਲੀਮੈਂਟ ਦੇ ਵਿੱਚ। ਪ੍ਰੀਤ ਕੌਰ ਗਿੱਲ ਪਹਿਲੀ ਸਿੱਖ ਜਿਹੜੀ ਹੈ ਉਹ ਪਾਰਲੀਮੈਂਟੇਰੀਅਨ ਬ੍ਰਿਟੇਨ ਦੇ ਵਿੱਚ ਮਾਣ ਹਾਸਲ ਕਰ ਚੁੱਕੀ ਹੈ ਬਣਨ ਦਾ। ਜਸ ਅਠਵਾਲ ਵੀ ਜਿਹੜੇ ਹੈ ਚੋਣ ਜਿੱਤਣ 'ਚ ਕਾਮਯਾਬ ਹੋਏ ਨੇ। ਪਤਾ ਇਹ ਵੀ ਲੱਗਿਆ ਕਿ ਜਸ ਅਠਵਾਲ ਵੀ ਚੋਣ ਜਿੱਤ ਗਏ ਨੇ ਅਤੇ ਆਪਣੀ ਉਹਨਾਂ ਨੇ ਇਸ ਦੌੜ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਐਲਫੋਰਡ ਸਾਊਥ ਦੇ ਵਿੱਚੋਂ ਜਿਹੜਾ ਉਹਨਾਂ ਨੇ ਚੋਣ ਜਿੱਤੀ ਹੈ। ਉਹਨਾਂ ਦਾ ਜਨਮ ਉੱਨੀ ਸੌ ਤਰੇਹਠ ਦੇ ਵਿੱਚ ਪੰਜਾਬ 'ਚ ਹੋਇਆ ਸੀ। ਉਹ ਸਾਲ ਦੋ ਹਜ਼ਾਰ ਦਸ ਤੋਂ ਰਾਜਨੀਤੀ ਦੇ ਵਿੱਚ ਸਰਗਰਮ ਨੇ।
ਹਰਪ੍ਰੀਤ ਕੌਰ ਨੇ ਵੀ ਚੋਣ ਜਿੱਤ ਲਈ ਹੈ। ਹਰਪ੍ਰੀਤ ਕੌਰ ਉੱਪਲ ਵੀ ਪੰਜਾਬੀ ਮੂਲ ਦੀ ਹੈ ਤੇ ਉਹਨੇ ਵੀ ਲੇਬਰ ਪਾਰਟੀ ਦੀ ਟਿਕਟ ਤੇ ਉਸਨੇ ਵੀ ਲੇਬਰ ਪਾਰਟੀ ਦੀ ਟਿਕਟ ਦੇ ਉੱਤੇ ਹਿਡਰਸਫੀਲਡ ਤੋਂ ਜਿਹੜੀ ਆ ਉਹ ਚੋਣ ਜਿੱਤੀ ਹੈ। ਵਰਿੰਦਰ ਜੱਸ ਨੂੰ ਵੀ ਕਾਮਯਾਬੀ ਹਾਸਲ ਹੋਈ ਹੈ। ਵਰਿੰਦਰ ਜੱਸ ਵੀ ਲੇਬਰ ਪਾਰਟੀ ਦੀ ਟਿਕਟ ਤੇ ਚੋਣ ਜਿੱਤਣ ਵਾਲੇ ਆਗੂ ਬਣ ਗਏ ਨੇ। ਉਹਨਾਂ ਨੇ ਵੀ ਜਿਹੜਾ ਆ ਵਾਲਰ ਹੈਮਸਟਨ ਵੈਸਟ ਤੋਂ ਚੋਣ ਜਿੱਤੀ ਹੈ। ਇਸ ਦੌਰਾਨ ਉਹਨਾਂ ਨੇ ਆਪਣੇ ਜੇਤੂ ਐਲਾਨੇ ਜਾਣ ਦੇ ਜਿਹੜਾ ਸੀਗਾ ਉਸ ਸਮੇਂ ਉਹਨਾਂ ਨੇ ਆਪਣੇ ਸਮਰਥਕਾਂ ਨੂੰ ਜਿਹੜਾ ਉਹ ਉਹਨਾਂ ਦੀ ਵਧਾਈ ਵੀ ਕਬੂਲੀ ਤੇ ਉਹਨਾਂ ਦੇ ਵਿੱਚ ਜੋਸ਼ ਵੀ ਭਰਿਆ। ਇਸੇ ਨਾਲ ਹੀ ਜਿਹੜਾ ਗੁਰਿੰਦਰ ਸਿੰਘ ਜੋਸਨ ਜਿਹੜਾ ਆ ਸੈਮਥਨ ਸੰਸਦੀ ਹਲਕਾ ਆ ਉੱਥੋਂ ਚੋਣ ਜਿੱਤ ਗਏ ਨੇ। ਤਾਂ ਕੁੱਲ ਮਿਲਾ ਕੇ ਇਹ ਪੰਜਾਬੀ ਨੇ ਜਿਨ੍ਹਾਂ ਨੇ ਆਪਣੀ ਜਿੱਤ ਦਰਜ ਕੀਤੀ ਆ। ਪੰਜਾਬ ਦੇ ਲੋਕਾਂ ਦੇ ਅੰਦਰ ਰਾਜਨੀਤੀ ਦੇ ਵਿੱਚ ਜਾਣ ਦਾ ਬਹੁਤ ਚਸਕਾ ਰਿਹਾ ਆ, ਹਮੇਸ਼ਾ ਹੀ ਰਿਹਾ। ਹਾਲਾਂਕਿ ਉਹਨਾਂ ਨੇ ਰਾਜਨੀਤਿਕ ਨੂੰ ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ, ਰਾਜਨੀਤੀ ਨੂੰ ਸਮਝਣ ਤੇ ਉਹਨੂੰ ਬੁਣਨ ਦੀ ਜਿਹੜੀ ਪ੍ਰਕਿਰਿਆ ਆ ਉਹਦੇ 'ਚ ਬਹੁਤੀ ਦਿਲਚਸਪੀ ਨਹੀਂ ਦਿਖਾਈ, ਤਾਂ ਹੀ ਤਾਂ ਪੰਜਾਬ ਦੇ ਵਿੱਚ ਰਾਜਨੀਤੀ ਦਾ ਇਹ ਹਾਲ ਹੈ। ਪਰ ਜੇਕਰ ਬਾਹਰ ਗੱਲ ਕਰ ਲਈ ਜਾਵੇ, ਕੈਨੇਡਾ 'ਚ ਗੱਲ ਕਰ ਲਈ ਜਾਵੇ, ਖਾਸ ਕਰਕੇ ਬ੍ਰਿਟੇਨ ਦੇ ਵਿੱਚ ਗੱਲ ਕਰ ਲਈ ਜਾਵੇ, ਤਾਂ ਪੰਜਾਬੀਆਂ ਨੇ ਉੱਥੇ ਰਾਜਨੀਤੀ ਨੂੰ ਬੜੇ ਸੂਖਮ ਤਰੀਕੇ ਨਾਲ ਸਮਝਿਆ, ਆਪਣੇ ਹਿੱਤਾਂ ਲਈ ਵਰਤਿਆ। ਉੱਥੇ ਵਸਦੇ ਪ੍ਰਵਾਸੀ ਪੰਜਾਬੀ ਨੇ ਉਹਨਾਂ ਦੇ ਹਿੱਤਾਂ ਦੀ ਆਵਾਜ਼ ਲਈ ਵਰਤਿਆ। ਇੱਥੋਂ ਤੱਕ ਕਿ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਮੁੱਦਿਆਂ ਨੂੰ ਵੀ ਜਿਹੜਾ ਬ੍ਰਿਟੇਨ ਦੀ ਪਾਰਲੀਮੈਂਟ 'ਚ ਚੁੱਕ ਕੇ ਉਹਨਾਂ ਨੂੰ ਕੌਮਾਂਤਰੀ ਜਿਹੜਾ ਮੰਚ ਦੇ ਉੱਤੇ ਪਹੁੰਚਾਇਆ, ਜਿਸ ਦੇ ਨਾਲ ਪੰਜਾਬੀ ਮੁੱਦਿਆਂ ਦੀ ਸ਼ਨਾਖਤ ਹੋ ਸਕੀ ਅਤੇ ਕਈ ਮੁੱਦੇ ਜਿਹੜੇ ਆ ਉਸ ਸਮੇਂ ਦੀਆਂ ਸਰਕਾਰਾਂ ਤੇ ਦਬਾਅ ਬਣਾਉਣ ਦੇ ਵਿੱਚ ਵੀ ਕਾਮਯਾਬ ਹੋਏ। ਵਧਾਈ ਦਿੰਦੇ ਆ ਜਿੰਨੇ ਵੀ ਪੰਜਾਬੀ ਜਿੱਤੇ ਆ, ਭਾਰਤੀ ਮੂਲ ਦੇ ਜਾਂ ਫਿਰ ਚੜ੍ਹਦੇ ਜਾਂ ਲਹਿੰਦੇ ਪੰਜਾਬ ਦੇ ਜਿੰਨੇ ਵੀ ਜਿਹੜੇ ਬੰਦੇ ਜਿੱਤੇ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਉਮੀਦ ਕਰਦੇ ਆ ਕਿ ਉਹ ਆਪਣੀਆਂ ਜ਼ਿੰਮੇਵਾਰੀਆਂ ਤਨਦੇਹੀ ਦੇ ਨਾਲ ਨਿਭਾਉਂਦੇ ਰਹਿਣਗੇ।